ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਨਵਾਜ਼ ਜੱਦੀ ਪਿੰਡ ਅਜਨੋਆ, ਇਹਨਾਂ ਮਹਾਂਪੁਰਸ਼ਾਂ ਇਲਾਕੇ ਵਿੱਚ GARIB DA MUH,GURU DI GULAK ਸੰਸਥਾ ਅਜਨੋਆ ਪਿਛਲੇ ਕਈ ਸਾਲਾਂ ਤੋਂ ਲੋਕ ਭਲਾਈ ਦੇ ਕਾਰਜ ਕਰ ਰਹੀ ਹੈ। ਗੁਰੂ ਸਾਹਿਬ ਦੀ ਅਪਾਰ ਮਿਹਰ ਸਦਕਾ ਸੰਗਤਾਂ ਦੇ ਸਹਿਯੋਗ ਨਾਲ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਮਹਾਰਾਜ ਵਰਸਾਏ ਗਏ ਬਾਬਾ ਜੱਖ ਜੱਦੀ ਪਿੰਡ ਨੂਰਪੁਰ ਵਿਖੇ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਚਲਾਈ ਜਾ ਰਹੀ ਹੈ। NRI ਸੰਗਤਾਂ ਦੀ ਮਦਦ ਨਾਲ ਸੰਸਥਾ ਵੱਲੋਂ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਦੇ ਸਹਿਯੋਗ ਨਾਲ ਹੜ੍ਹ ਇਲਾਕਿਆਂ ਵਿੱਚ ਲਗਾਤਾਰ ਕੈਂਪ ਲਗਾਏ ਜਾ ਰਹੇ ਨੇ। ਇਸ ਵਕਤ ਅਸੀਂ ਜ਼ਿਲ੍ਹਾ ਗੁਰਦਾਸਪੁਰ ਦਾ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਭਗਵਾਨਪੁਰਾ ਵਿਖੇ ਖੜ੍ਹੇ ਹਾਂ, ਜਿੱਥੇ ਕਿ ਗੁਰੂ ਘਰ ਵਿਖੇ ਮੈਡੀਕਲ ਕੈਂਪ ਚੱਲ ਰਿਹਾ ਤੇ ਸੰਗਤਾਂ ਦਾ ਚੈੱਕਅਪ ਕਰਕੇ ਡਾਕਟਰ ਦਵਾਈ ਦੇ ਰਹੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 11 ਅਕਤੂਬਰ ਦੁਪਹਿਰ ਦੇ 1 ਵੱਜ ਚੁੱਕਾ ਜੀ ਤੇ ਕੈਂਪ ਚੱਲ ਰਿਹਾ। ਸੰਗਤਾਂ ਦਾ ਚੈੱਕਅਪ ਕਰਕੇ ਡਾਕਟਰ ਟੀਮ ਵੱਲੋਂ ਦਵਾਈ ਦਿੱਤੀ ਜਾ ਰਹੀ ਹੈ। ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਲਗਾਤਾਰ 12 ਘੰਟੇ ਸੇਵਾ ਚੱਲ ਰਹੀ ਆ। ਰਤਨਾ ਖਾਲਸਾ ਜੀ OPD slip ਨੂੰ ਭਰ ਰਹੇ ਨੇ ਜੀ। ਦਰਬਾਰਾ ਭਾਜੀ ਵੀ ਨਾਲ ਦਵਾਈਆਂ ਦੇਣ 'ਚ ਹੈਲਪ ਕਰ ਰਹੇ ਨੇ ਜੀ। ਧੰਨਵਾਦ ਕਰਦੇ ਇਹਨਾਂ ਦਾ। ਤੇ ਡਾਕਟਰ ਬਲਦੇਵ ਸਿੰਘ ਜੀ ਪਿੰਡ ਕਲਰਾ, ਜੋ ਕਿ ਆਰਮੀ ਮੈਡੀਕਲ ਤੋਂ ਰਿਟਾਇਰ ਨੇ ਜੀ, OPD register 'ਚ ਐਂਟਰੀ ਪਾ ਰਹੇ ਨੇ ਜੀ, ਨਾਲ ਦਵਾਈ ਦੇ ਰਹੇ ਨੇ। ਡਾਕਟਰ ਸਤਨਾਮ ਸਿੰਘ ਜੀ ਖਾਲਸਾ ਜੀ ਮਰੀਜ਼ਾਂ ਦਾ ਚੈੱਕਅਪ ਕਰਕੇ ਦਵਾਈ ਦੇ ਰਹੇ ਨੇ। ਧੰਨਵਾਦ ਕਰਦੇ ਇਹਨਾਂ ਦਾ ਜੀ। ਮਹਾਰਾਜ ਪੂਰੀ ਟੀਮ ਨੂੰ ਚੜ੍ਹਦੀ ਕਲਾ 'ਚ ਰੱਖਣ। ਕਾਕਾ ਹਰਕਮਲ ਸਿੰਘ ਜੀ ਪਿੰਡ ਅਜਨੋਆ, ਇਹ ਵੀ ਸੇਵਾਵਾਂ ਨਿਭਾ ਰਹੇ ਨੇ ਜੀ।